ਕੈਨੇਡਾ ਦੀ ਹਾਊਸਿੰਗ ਮਾਰਕੀਟ ਨੂੰ ਲੈ ਕੇ ਇੱਕ ਚੰਗੀ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈ। ਓਨਟਾਰੀਓ 2026 ਵਿੱਚ ਹੌਲੀ-ਹੌਲੀ ਹਾਊਸਿੰਗ ਰਿਕਵਰੀ ਲਈ ਇੱਕ ਕੇਂਦਰ ਬਿੰਦੂ ਵਜੋਂ ਉੱਭਰ ਰਿਹਾ ਹੈ। ਤਾਂ ਰੀਮੈਕਸ ਕੈਨੇਡਾ ਤੋਂ ਨਵਾਂ ਡੇਟਾ ਖਰੀਦਦਾਰਾਂ ਦੇ ਮਜ਼ਬੂਤ ਇਰਾਦਿਆਂ ਅਤੇ ਸੂਚੀਆਂ ਵਿੱਚ ਇੱਕ ਧਿਆਨ ਦੇਣ ਯੋਗ ਵਾਧੇ ਵੱਲ ਇਸ਼ਾਰਾ ਕਰਦਾ ਹੈ, ਜੋ ਵਿੱਤੀ ਅਨਿਸ਼ਚਿਤਤਾ ਦੁਆਰਾ ਚਿੰਨ੍ਹਤ ਇੱਕ ਅਸ਼ਾਂਤ ਸਾਲ ਤੋਂ ਬਾਅਦ ਇੱਕ ਵਧੇਰੇ ਸੰਤੁਲਿਤ ਬਾਜ਼ਾਰ ਦੀ ਨੀਂਹ ਰੱਖਦਾ ਹੈ। ਰੀਮੈਕਸ ਅਗਲੇ ਸਾਲ ਰਾਸ਼ਟਰੀ ਘਰਾਂ ਦੀ ਵਿਕਰੀ ਵਿੱਚ 3.4% ਵਾਧੇ ਦੀ ਭਵਿੱਖਬਾਣੀ ਕਰਦਾ ਹੈ। ਦ੍ਰਿਸ਼ਟੀਕੋਣ ਸੰਭਾਵੀ ਖਰੀਦਦਾਰਾਂ ਵਿੱਚ ਨਵੀਂ ਦਿਲਚਸਪੀ ਨੂੰ ਉਜਾਗਰ ਕਰਦਾ ਹੈ। 10 ਵਿੱਚੋਂ ਇੱਕ ਕੈਨੇਡੀਅਨ ਕਹਿੰਦਾ ਹੈ ਕਿ ਉਹ ਅਗਲੇ 12 ਮਹੀਨਿਆਂ ਵਿੱਚ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਨੇ। ਉਹਨਾਂ ਵਿੱਚੋਂ ਅੱਧੇ ਪਹਿਲੀ ਵਾਰ ਖਰੀਦਣ ਦੀ ਉਮੀਦ ਕਰਦੇ ਹਨ। ਲਗਭਗ ਇੱਕ ਚੌਥਾਈ ਦਾ ਮੰਨਣਾ ਹੈ ਕਿ ਉਹਨਾਂ ਦੇ ਖੇਤਰ ਵਿੱਚ ਕਿਫਾਇਤੀਤਾ ਵਿੱਚ ਸੁਧਾਰ ਹੋਵੇਗਾ। ਰਿਪੋਰਟ ਨੇ 38 ਪ੍ਰਮੁੱਖ ਬਾਜ਼ਾਰਾਂ ਦੀ ਸਮੀਖਿਆ ਕੀਤੀ ਅਤੇ ਜਨਵਰੀ ਤੋਂ ਅਕਤੂਬਰ ਤੱਕ ਉਹਨਾਂ ਵਿੱਚੋਂ 32 ਵਿੱਚ ਸਾਲ ਦਰ ਸਾਲ ਵਿਕਰੀ ਵਿੱਚ ਗਿਰਾਵਟ ਪਾਈ ਗਈ। ਮੰਦੀ ਵਿੱਚ ਉੱਚ ਵਿਆਜ ਦਰਾਂ ਅਤੇ ਇੱਕ ਸਾਵਧਾਨ ਉਪਭੋਗਤਾ ਵਾਤਾਵਰਣ ਦੇ ਬਾਅਦ ਆਈ। ਤਾਂ ਵਸਤੂ ਸੂਚੀ ਉਲਟ ਦਿਸ਼ਾ ਵਿੱਚ ਚਲੀ ਗਈ। ਨਵੀਆਂ ਸੂਚੀਆਂ ਹਰ ਖੇਤਰ ਵਿੱਚ ਵਧੀਆਂ। ਓਨਟਾਰੀਓ ਵਿੱਚ ਸਪਲਾਈ ਵਿੱਚ 21% ਵਾਧਾ ਦੇਖਿਆ ਗਿਆ। ਰੀਮੈਕਸ ਦਾ ਕਹਿਣਾ ਹੈ ਕਿ ਸੂਚੀਆਂ ਵਿੱਚ ਤੇਜ਼ੀ ਨਾਲ ਵਾਧੇ ਨੇ ਖਰੀਦਦਾਰਾਂ ਤੇ ਦਬਾਅ ਘਟਾਉਣ ਵਿੱਚ ਮਦਦ ਕੀਤੀ ਹੈ, ਜਿਸ ਨਾਲ ਹਾਲਾਤ ਸੰਤੁਲਨ ਦੇ ਨੇੜੇ ਆ ਗਏ ਨੇ। 2026 ਦੇ ਵਿੱਚ ਔਸਤ ਕੀਮਤਾਂ ਵਿੱਚ 3.7% ਦੀ ਗਿਰਾਵਟ ਆਉਣ ਦੀ ਉਮੀਦ ਹੈ। ਕੰਪਨੀ ਦਾ ਕਹਿਣਾ ਹੈ ਕਿ ਇਸ ਤਬਦੀਲੀ ਨਾਲ ਖਰੀਦਦਾਰਾਂ ਨੂੰ ਆਪਣੇ ਵਿਕਲਪਾਂ ਦਾ ਮੁਲਾਂਕਣ ਕਰਦੇ ਸਮੇਂ ਵਧੇਰੇ ਵਿਸ਼ਵਾਸ ਮਿਲਣਾ ਚਾਹੀਦਾ ਹੈ। ਰੀਮੈਕਸ ਕੈਨੇਡਾ ਦੇ ਪ੍ਰਧਾਨ ਡੌਨ ਕੋਟਿਕ ਦਾ ਕਹਿਣਾ ਹੈ ਕਿ ਕੈਨੇਡੀਅਨ ਆਰਥਿਕ ਰੁਕਾਵਟਾਂ ਦੇ ਬਾਵਜੂਦ ਘਰਾਂ ਦੀ ਮਾਲਕੀ ਪ੍ਰਤੀ ਵਚਨਬੱਧ ਹਨ। ਉਹ ਕਹਿੰਦੇ ਹਨ ਕਿ ਪਤਝੜ ਦੇ ਮਹੀਨਿਆਂ ਵਿੱਚ ਦਿਖਾਈ ਗਈ ਲਚਕਤਾ ਸੰਭਾਵਿਤ ਤੌਰ ਤੇ 2026 ਤੱਕ ਜਾਰੀ ਰਹੇਗੀ ਅਤੇ ਪਹਿਲੀ ਵਾਰ ਖਰੀਦਦਾਰ ਆਪਣੀਆਂ ਯੋਜਨਾਵਾਂ ਨੂੰ ਬਚਾਉਣ ਅਤੇ ਅੱਗੇ ਵਧਾਉਣ ਲਈ ਨਵੀਆਂ ਰਣਨੀਤੀਆਂ ਦੀ ਵਰਤੋਂ ਕਰ ਰਹੇ ਹਨ। ਦ੍ਰਿਸ਼ਟੀਕੋਣ ਰਿਕਵਰੀ ਵੱਲ ਇੱਕ ਹੌਲੀ ਪਰ ਸਥਿਰ ਰਸਤੇ ਵੱਲ ਇਸ਼ਾਰਾ ਕਰਦਾ ਹੈ। ਓਨਟਾਰੀਓ ਸਪਲਾਈ ਵਧਣ ਅਤੇ ਖਰੀਦਦਾਰਾਂ ਦੇ ਵਾਪਸ ਆਉਣ ਦੇ ਨਾਲ-ਨਾਲ ਅਗਵਾਈ ਕਰਨ ਦੀ ਸਥਿਤੀ ਵਿੱਚ ਹੈ, ਤਾਂ ਹਾਊਸਿੰਗ ਮਾਰਕੀਟਿੰਗ ਲਈ ਇਸ ਨੂੰ ਚੰਗੀ ਖਬਰ ਵਜੋਂ ਦੇਖਿਆ ਜਾ ਰਿਹਾ ਹੈ।